ਹਾਂਜੀ।
ਜਿਹੜਾ ਤੁਸੀਂ ਇੱਥੇ ਸਾਡੇ ਇਲੈਕਸ਼ਨ ਜਿਹੜੀ ਹੈਗੀ ਆ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ, ਉਹਨੂੰ ਕਵਰ ਕਰ ਰਹੇ ਹੈਗੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ। ਜੀ। ਧੰਨਵਾਦ ਸਰ।
ਹਾਂਜੀ।
ਤੇ ਸਰ, ਤੁਹਾਡਾ ਨਾਮ?
ਮੇਰਾ ਨਾਮ ਹੈ ਇਕਬਾਲ ਸਿੰਘ ਹੈ, ਸਾਬਕਾ ਸਰਪੰਚ, ਸਾਬਕਾ ਮੈਂਬਰ ਬਲਾਕ ਸੰਮਤੀ, ਐਸਸੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹਾਂ।
ਹਾਂਜੀ। ਠੀਕ ਹੈ ਸਰ। ਤੇ ਸਰ, ਤੁਸੀਂ ਅੱਜ ਦੀਆਂ ਵੋਟਾਂ ਨੂੰ ਲੈ ਕੇ ਕਿੰਨੇ ਕੁ ਜ਼ਿਆਦਾ ਉਤਸ਼ਾਹਿਤ ਹੋ?
ਹਾਂਜੀ। ਹਾਂ, ਅੱਜ ਦੀਆਂ ਵੋਟਾਂ ਦੇ ਵਿੱਚ ਲੋਕਾਂ ਦਾ ਕਾਫੀ ਉਤਸ਼ਾਹ ਹੈਗਾ। ਸਵੇਰ ਤੋਂ ਲੋਕ ਆਈ ਜਾਂਦੇ ਆ, ਵੋਟਾਂ ਪਾ ਕੇ ਜਾਈ ਜਾਂਦੇ ਆ।
ਹਾਂਜੀ। ਜੀ ਸਰ।
ਹੁਣ ਤੱਕ 176 ਵੋਟਾਂ ਪੋਲ ਹੋ ਚੁੱਕੀਆਂ।
ਬਹੁਤ ਵਧੀਆ ਗੱਲ ਆ।
ਹਾਂਜੀ।
ਤੇ ਸਰ, ਤੁਸੀਂ ਆਪਣੀ ਪਾਰਟੀ ਤੋਂ ਕੀ ਉਮੀਦ ਰੱਖਦੇ ਹੋ?
ਸਾਡੀ ਪਾਰਟੀ ਜਿਹੜੀ ਆਉਣ ਵਾਲਾ 2027 ਦੇ ਵਿੱਚ ਉਹ ਕਾਂਗਰਸ ਪਾਰਟੀ ਆ ਜਿਹੜੀ, ਉਹ ਪਹਿਲੇ ਨੰਬਰ 'ਤੇ ਆਵੇਗੀ ਅਤੇ ਬਾਕੀ ਅਕਾਲੀ ਦਲ ਦਾ ਤਾਂ ਖਾਤਮਾ ਹੋ ਗਿਆ ਹੈਗਾ ਅਤੇ ਝਾੜੂ ਵਾਲੇ ਵੀ ਬਹੁਤ ਨਹੀਂ ਹੈਗੇ, ਕਿਉਂਕਿ ਲੋਕਾਂ ਨਾਲ, ਬੀਬੀਆਂ ਨਾਲ ਜੋ ਕੀਤੇ ਵਾਅਦੇ ਆ ਜਾਂ ਕਿ ਹੋਰ ਲੋਕਾਂ ਨਾਲ ਕੀਤੇ ਵਾਅਦੇ ਆ, ਜੋ ਉਹ ਸਾਰੇ ਖਤਮ ਕਰ ਦਿੱਤੇ ਆ।
ਹਾਂਜੀ। ਜੀ ਸਰ। ਜੀ ਸਰ। ਜੀ ਸਰ। ਬਿਲਕੁਲ ਸਰ। ਜੀ ਸਰ।
ਜੋ ਬਾਦਲ ਸਾਹਿਬ ਨੇ ਜੋ ਕਣਕ ਦੀ, ਬਾਦਲ ਸਾਹਿਬ ਦੀ ਸਰਕਾਰ ਵਧੀਆ ਸੀਗੀ, ਪਰ ਉਹਦੇ ਵਿੱਚ ਜਿਹੜੇ ਉਹਦੇ ਕੁਛ ਜਿਹੜੇ ਮੋਹਤਵਾਰ ਬੰਦੇ ਸੀ ਉਹ ਮਾੜੇ ਸੀਗੇ।
ਹਾਂਜੀ। ਬਿਲਕੁਲ ਸਰ।
ਹਾਂਜੀ, ਅਤੇ ਉਹਨਾਂ ਦਾ ਕਰਕੇ ਉਹ ਪਾਰਟੀ ਡੁੱਬ ਡੁੱਬ ਚੁੱਕੀ ਹੈ।
ਹਾਂਜੀ।
ਹੁਣ ਜਿਹੜੀ ਪਾਰਟੀ ਉਹ ਦੁਬਾਰਾ ਖੜ੍ਹੀ ਕਰਨੀ ਬੜਾ ਹੀ ਮੁਸ਼ਕਿਲ ਹੈਗੀ ਹੈ।
ਹਾਂਜੀ ਸਰ।
ਅਤੇ ਇਹ ਜਿਹੜਾ ਉਹਨਾਂ ਨੇ ਸਕੀਮਾਂ ਚਲਾਈਆਂ ਸੀ, ਉਹ ਗਰੀਬਾਂ ਦੇ ਹਾਂ ਪੱਕੀ ਸਕੀਮਾਂ ਸੀਗੀਆਂ, ਕਿਉਂਕਿ ਆਟਾ ਦਾਲ ਸਕੀਮ ਸੀ ਜਿਹੜੀ, ਉਹ ਭਗਵੰਤ ਮਾਨ ਦੀ ਸਰਕਾਰ ਨੇ ਆਟਾ ਦਾਲ ਸਕੀਮ ਜਿਹੜੀ ਉਹ ਖਤਮ ਕਰ ਦਿੱਤੀ ਹੈ ਕਿ ਸੈਂਟਰ ਵੱਲੋਂ ਜਿਹੜੀ ਗਰੀਬਾਂ ਨੂੰ ਕਣਕ ਮਿਲ ਰਹੀ ਹੈ ਉਹੀ ਮਿਲ ਰਹੀ ਹੈ, ਨਹੀਂ ਤਾਂ ਆਮ ਨਹੀਂ ਮਿਲ ਰਹੀ।
ਹਾਂਜੀ। ਹਾਂਜੀ ਸਰ। ਜੀ ਸਰ।
ਅਤੇ ਹੁਣ ਜੇ ਕਾਂਗਰਸ ਦੀ ਸਰਕਾਰ ਨੇ, ਚੰਨੀ ਸਾਹਿਬ ਨੇ ਬੜਾ ਇਹਨਾਂ ਮੁੱਦਿਆਂ 'ਤੇ ਬੜਾ ਬੋਲ ਰਹੇ ਆ ਉਹ, ਅਤੇ ਆਉਣ ਵਾਲੇ 27 ਨੂੰ, 2027 ਨੂੰ ਕਾਂਗਰਸ ਦੀ ਸਰਕਾਰ ਹੀ ਪੰਜਾਬ ਦੇ ਵਿੱਚ ਆਊਗੀ।
ਜੀ ਸਰ। ਜੀ। ਜੀ ਸਰ। ਤੇ ਲੱਗਦਾ ਵੀ ਜਿੱਤ ਜੂਗੀ ਇਸ ਵਾਰ ਫਿਰ?
ਹਾਂਜੀ ਹਾਂਜੀ ਹਾਂਜੀ, ਇਸ ਵਾਰ ਜਿੱਤ ਜੂਗੀ, ਬਹੁਮਤ ਨਾਲ ਜਿੱਤੂਗੀ।
ਸਤਿ ਸ਼੍ਰੀ ਅਕਾਲ ਜੀ। ਤੇ ਹੁਣ ਅਸੀਂ ਪਿੰਡ ਡਾਲੇ ਤੋਂ ਬਾਅਦ ਪਹੁੰਚ ਚੁੱਕੇ ਹਾਂ ਧੂੜਕੋਟ ਚੜਤ ਸਿੰਘ ਵਾਲਾ, ਜਿੱਥੇ ਕਿ ਉਮੀਦਵਾਰ ਬੈਠੇ ਨੇ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੀ ਕੀ ਰਾਏ ਵੋਟਾਂ ਨੂੰ ਲੈ ਕੇ, ਤੇ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ?
ਸਰਜੀਤ ਸਿੰਘ ਜੀ।
ਅੱਛਾ ਸਰ, ਤੁਸੀਂ ਕਿਹੜੀ ਪਾਰਟੀ ਦੇ ਉਮੀਦਵਾਰ ਹੋ?
ਤੇ ਅਕਾਲੀ ਪਾਰਟੀ ਦੇ।
ਹਾਂਜੀ ਸਰ, ਤੁਸੀਂ ਆਪਣੀ ਪਾਰਟੀ ਤੋਂ ਕੀ ਉਮੀਦ ਰੱਖਦੇ ਹੋ?
ਇਹੀ ਉਮੀਦ ਇਹੀ ਰੱਖਦੇ ਵੀ ਮੂਹਰੇ ਆਉਣ, ਚੰਗੇ ਕੰਮ ਕਰਨ, ਅੱਗੇ ਵਾਂਗੂ ਵਿਕਾਸ ਹੋਣਾ ਚਾਹੀਦਾ।
ਹਾਂਜੀ। ਹਾਂਜੀ, ਤੇ ਲੋਕਾਂ ਵੱਲੋਂ ਕਿੰਨਾ ਕੁ ਤੁਹਾਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ?
ਬਹੁਤ ਵਧੀਆ ਜੀ, ਬਹੁਤ ਚੰਗਾ। ਸਾਡਾ ਪਿੰਡ ਛੋਟਾ ਜਿਹਾ ਪਿੰਡ ਆ, ਬਹੁਤ ਸੋਹਣਾ।
ਹਾਂਜੀ। ਜੀ ਸਰ, ਧੰਨਵਾਦ ਸਰ।
ਹਾਂ, ਪਰਮਾਤਮਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਤੁਹਾਡਾ ਨਾਮ?
ਸੁਖਦੀਪ ਸਿੰਘ ਰਾਏ, ਸਾਬਕਾ ਸਰਪੰਚ।
ਹਾਂਜੀ। ਠੀਕ ਹੈ ਸਰ। ਤੇ ਸਰ, ਤੁਸੀਂ ਅੱਜ ਪਿੰਡ ਦੇ ਲਈ ਕੀ ਸੋਚਦੇ ਹੋ, ਕੀ ਉਮੀਦ ਰੱਖਦੇ ਹੋ ਕਿ ਸਰਕਾਰ ਆਉਂਦੀ ਆ ਪਿੰਡ ਦੇ ਬਾਰੇ ਚੰਗਾ ਕੁਛ ਕਰਨਾ?
ਹਾਂਜੀ, ਹੁਣ ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਆ, ਜਿਹੜੀ ਪਹਿਲੀ ਸਰਕਾਰ ਨੇ ਤਾਂ ਕੁਛ ਵੀ ਨਹੀਂ ਕੀਤਾ, ਨਾ ਸਾਡੇ ਪਿੰਡ ਲਈ ਕੋਈ ਗ੍ਰਾਂਟ ਆਈ ਆ, ਨਾ ਹੀ ਕੋਈ ਵਿਕਾਸ ਹੋਇਆ।
ਜੀ। ਬਿਲਕੁਲ ਸਰ। ਜੀ ਸਰ। ਹਾਂਜੀ।
ਅਤੇ ਜਿਹੜੀ ਪਹਿਲਾਂ ਸਰਕਾਰ ਸੀਗੀ ਅਕਾਲੀ ਦਲ ਦੀ, ਜਿੰਨੇ ਵਿਕਾਸ ਹੋਇਆ ਸਾਡੇ ਪਿੰਡ 'ਚ ਤਕਰੀਬਨ ਉਹਦੇ ਹੀ ਹੋਏ ਆ।
ਜੀ ਸਰ। ਜੀ ਸਰ।
ਅਤੇ ਪਿੰਡ ਦੇ ਲੋਕ ਵੀ ਹੁਣ ਚਾਹੁੰਦੇ ਆ ਵੀ ਦੁਬਾਰਾ ਅਕਾਲੀ ਸਰਕਾਰ ਆਵੇ ਅਤੇ ਆਪਣਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਮੈਂਬਰ ਆ, ਵਧੀਆ ਪੜ੍ਹੇ ਲਿਖੇ ਆ, ਇਹ ਮੂਹਰੇ ਆਉਣ ਅਤੇ ਅੱਗੇ ਵਾਂਗ ਫਿਰ ਵਿਕਾਸ ਸ਼ੁਰੂ ਹੋ ਜਾਵੇ।
ਹਾਂਜੀ ਸਰ। ਜੀ ਸਰ। ਜੀ ਸਰ।
ਹਾਂਜੀ ਸਰ, ਤੇ ਸਰ ਤੁਹਾਡੇ ਪਿੰਡ ਦੀ ਸਭ ਤੋਂ ਵੱਡੀ ਸਮੱਸਿਆ ਕੀ ਹੈ?
ਸਮੱਸਿਆ ਮੈਮ ਇੱਕ ਤਾਂ ਜਿਵੇਂ ਆ ਤੁਸੀਂ ਦੇਖੀ ਆ ਸਾਈਡਾਂ ਤੇ ਰੂੜੀਆਂ ਵਗੈਰਾ ਕਾਫੀ ਆ ਹਨਾ, ਛੱਪੜ ਦਾ ਵੀ ਹਲੇ ਬਹੁਤ ਛੋਟਾ, ਉਹਦਾ ਨਿਕਾਸ ਹੋਣ ਵਾਲਾ, ਤੇ ਬਾਕੀ ਹਲੇ ਕੁਛ ਕੁ ਹੈਗੀਆਂ ਗਲੀਆਂ ਜਿਹੜੀਆਂ ਇੰਟਰਲੋਕ ਆ, ਉਹ ਹੋਣ ਵਾਲੀਆਂ, ਤੇ ਇੱਕ ਪਿੰਡ ਦੇ ਜਿਹੜੇ ਸਾਈਡ ਤੋਂ ਦੀ ਆ ਸਾਡੀ ਸੜਕ ਬਣਨ ਵਾਲੀ ਆ ਜੀ ਫਿਰਨੀ ਦੇ ਉੱਪਰ।
ਜੀ ਸਰ। ਜੀ ਸਰ। ਹਾਂਜੀ ਸਰ। ਜੀ ਸਰ। ਹਾਂਜੀ ਜੀ। ਜੀ ਸਰ।
ਬਾਕੀ ਬਹੁਤ ਜ਼ਿਆਦਾ ਵਿਕਾਸ ਸਾਡਾ ਅਕਾਲੀ ਸਰਕਾਰ 'ਚ ਤਕਰੀਬਨ ਹੱਦ ਤੋਂ ਵੱਧ ਹੋ ਗਿਆ, ਥੋੜ੍ਹੇ ਕੰਮ ਰਹਿੰਦੇ ਆ ਜਿਹੜੇ, ਮਤਲਬ ਇਸ ਸਰਕਾਰ 'ਚ ਸਾਡੇ ਪਿੰਡ ਨੂੰ ਕੋਈ ਗ੍ਰਾਂਟ ਨਹੀਂ ਆਈ, ਕੋਈ ਕੰਮ ਨਹੀਂ ਹੋਇਆ ਹਾਲੇ।
ਹਾਂਜੀ ਸਰ। ਠੀਕ ਹੈ। ਜੀ ਸਰ। ਜੀ ਹਾਂਜੀ, ਤੇ ਇਸ ਵਾਰ ਤਾਂ ਆਮ ਆਦਮੀ ਪਾਰਟੀ ਤੋਂ ਸਾਰੇ ਨਾਰਾਜ਼ ਰਹੇ ਆ।
ਹਾਂਜੀ, ਉਹ ਹੁਣ ਦੇਖੋ ਲੋਕਾਂ ਨੇ ਉਦੋਂ ਇਹਨਾਂ ਦੇ ਜਿਹੜੇ ਝੂਠੇ ਵਾਅਦੇ ਸੀ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਤੇ ਉਹਨਾਂ ਦੇ ਗੱਲਾਂ 'ਚ ਗੁੰਮਰਾਹ ਹੋ ਗਏ ਨੌਜਵਾਨ ਯੂਥ, ਇੱਕ ਬਾਹਰਲੇ NRI ਵੀਰ, ਉਹ ਹੁਣ ਗੁੰਮਰਾਹ ਹੋ ਗਏ ਸੀ।
ਬਿਲਕੁਲ ਸਰ। ਜੀ। ਹਾਂਜੀ।
ਹੁਣ ਉਹੀ ਆ ਕੇ ਸਾਨੂੰ ਕਹਿ ਰਹੇ ਆ ਵੀ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਅਸੀਂ ਇਹਨਾਂ ਨੂੰ ਫੰਡ ਭੇਜੇ ਸੀ ਇੱਥੇ ਆ।
ਬਿਲਕੁਲ ਸਰ। ਜੀ ਸਰ।
ਅਸੀਂ ਇੱਕ ਦੋ ਕਚਹਿਰੀਆਂ 'ਚ ਉਹਨਾਂ ਦੇ ਨਾਲ ਗਏ ਆ, ਉਹ ਖੁਦ ਕਹਿ ਰਹੇ ਸੀ ਵੀ ਇਸ ਤੋਂ ਜ਼ਿਆਦਾ ਅਕਾਲੀ ਸਰਕਾਰ ਚੰਗੀ ਸੀ ਜਿਹੜੇ ਕੰਮ ਹੁੰਦੇ ਸੀ।
ਬਿਲਕੁਲ ਸਰ। ਜੀ ਸਰ। ਸਰ, ਤੁਹਾਨੂੰ ਕੀ ਲੱਗਦਾ ਇਸ ਵਾਰ ਅਕਾਲੀ ਦਲ ਜੋ ਪਾਰਟੀ ਉਹ ਜਿੱਤੇਗੀ?
ਹਾਂਜੀ, ਤੁਹਾਨੂੰ ਪਤਾ ਹੀ ਆ ਉੱਥੇ ਜਿਮਨੀ ਚੋਣ ਹੋਈ ਆ ਤੇ ਆਪਾਂ ਇਹਨਾਂ ਨੇ ਕਿੰਨਾ ਧੱਕਾ ਕੀਤਾ, ਲੋਕਾਂ ਦੇ ਪਰਚੇ ਕੀਤੇ ਆ, ਸਰਪੰਚਾਂ ਦੇ ਪੱਗਾਂ ਲਾਹੀਆਂ, ਉਹਦੇ ਬਾਵਜੂਦ ਵੀ ਲੋਕਾਂ ਨੇ ਫਾਈਲ ਕੀਤੇ ਆ ਕਾਗਜ਼ ਧੜਾ ਧੜ, ਮਤਲਬ ਲੋਕਾਂ ਦੀ VOTING ਹੋਈ ਆ ਹਨਾ, ਤੇ ਕਿੰਨੇ ਆਪਾਂ ਪੋਲਿੰਗ ਹੋ ਕੇ ਦੂਜੇ ਨੰਬਰ 'ਤੇ ਪਾਰਟੀ ਆਈ ਆ।
ਜੀ ਸਰ। ਹਾਂਜੀ। ਜੀ ਸਰ। ਜੀ।
ਹਾਲਾਂਕਿ ਜੇ ਮਤਲਬ ਥੋੜ੍ਹਾ ਜਿਹਾ ਇਹ ਧੱਕਾ ਨਾ ਕਰਦੇ ਤੇ ਉੱਥੋਂ ਪਹਿਲੇ ਨੰਬਰ 'ਤੇ ਪਾਰਟੀ ਆਉਣੀ ਸੀ ਅਕਾਲੀ ਦਲ, ਤੇ ਲੋਕਾਂ ਨੇ ਅਕਾਲੀ ਦਲ ਦਾ ਮੁੱਢ ਤਾਂ ਉੱਥੋਂ ਹੀ ਵੱਜ ਗਿਆ ਆਪਣਾ।
ਹਾਂਜੀ। ਬਿਲਕੁਲ ਸਰ। ਜੀ ਸਰ।
ਬਾਕੀ ਹੁਣ ਇਹਨਾਂ ਨੂੰ ਬਲਾਕ ਸੰਮਤੀਆਂ ਤੇ ਉਹਨਾਂ 'ਚ ਪਤਾ ਲੱਗ ਜੂ।
ਜੀ ਸਰ।
ਕੁਛ ਤਾਂ ਇਹਨਾਂ ਨੇ ਧੱਕੇ ਨਾਲ ਕਾਗਜ਼ੀ, ਤੁਹਾਡੇ ਸਾਹਮਣੇ ਮੀਡੀਆ ਨੂੰ ਖੁਦ ਹੀ ਪਤਾ ਵੀ ਕਿੰਨਾ ਇਹਨਾਂ ਨੇ, ਇਹ ਇੱਕ SSP ਜ਼ਿਲ੍ਹੇ ਦਾ ਹੋ ਕੇ ਸਾਰਿਆਂ ਨੂੰ ਕਾਨਫਰੰਸ 'ਤੇ ਕਹਿ ਰਿਹਾ ਆਪਾਂ ਇੰਨਾ ਧੱਕੇ ਕਰਦੇ ਹਾਂ, ਉਹਨਾਂ ਦੇ ਮਗਰ ਘਰਾਂ 'ਚ ਹੀ ਉਹਨਾਂ ਨੂੰ ਫੜ ਲਓ, ਕੈਮਰਿਆਂ ਦੇ ਸਾਹਮਣੇ ਨਾ ਆਓ।
ਹਾਂਜੀ ਸਰ। ਜੀ। ਹਾਂਜੀ ਸਰ।
ਸਰਕਾਰਾਂ ਤਾਂ ਤੁਸੀਂ ਵੀ ਤੇ ਅਸੀਂ ਵੀ ਚੱਲ ਆਪਦੀ ਉਮਰ 'ਚ ਦੇਖਿਆ ਹੋਣਗੀਆਂ, ਪਰ ਜਿੰਨਾ ਇਹ ਧੱਕਾ, ਜੇ ਇੰਨੀ ਰਾਜਨੀਤੀ ਮਾੜੀ ਹੋਈ ਆ, ਇੰਨਾ ਮੈਂ ਤਾਂ ਆਪਣੀ ਜ਼ਿੰਦਗੀ 'ਚ ਕਦੇ ਨਹੀਂ ਦੇਖਿਆ ਜੀ।
ਹਾਂਜੀ ਸਰ। ਬਿਲਕੁਲ। ਬਿਲਕੁਲ ਸਰ। ਤੇ ਸਰ, ਤੁਹਾਨੂੰ ਕੀ ਲੱਗਦਾ ਕਿ ਲੋਕ ਅਕਾਲੀ ਦਲ ਨੂੰ ਹੀ ਚੁਣਨਗੇ?
ਦੇਖੋ, ਅਸੀਂ ਤਾਂ ਜਿੰਨੇ ਹੁਣ ਸੁਣ ਰਹੇ ਹਾਂ ਲੋਕਾਂ ਦੀ ਆਵਾਜ਼, ਜਾਂ ਜਿੰਨੇ ਆਪਣੇ ਸਾਡੇ ਮੋਗੇ ਦੇ ਵਿੱਚ ਅਕਾਲੀ ਦਲ ਦੀ ਸਰਕਾਰ 'ਚ ਹੀ ਕੰਮ ਹੋਏ ਆ, ਤੇ ਅਕਾਲੀ ਦਲ 'ਚ ਕੋਈ ਇਹੋ ਜਿਹਾ ਗੁੰਡਾ ਰਾਜ ਨਹੀਂ ਸੀ ਆਇਆ ਜਿਵੇਂ ਕੋਈ ਲੋਕਾਂ ਦੇ ਕਾਗਜ਼ ਖੋਵੋ, ਸਿਰਫ ਜਿਹੜਾ ਆਪਦੀ ਬਹੁਮਤ ਲੈ ਕੇ ਵੋਟਾਂ ਪਾਊ ਆਪਦੇ ਕੰਮਾਂ ਨੂੰ ਪੈਂਦੀਆਂ ਹੁੰਦੀਆਂ ਸੀਗੀਆਂ।
ਬਿਲਕੁਲ ਸਰ। ਬਿਲਕੁਲ ਸਰ। ਜੀ। ਹਾਂਜੀ।
ਅਗਲੇ ਨੂੰ ਮੌਕਾ ਤਾਂ ਦਿਓ ਨਾ, ਲੋਕ ਚਾਹੁਣਗੇ ਜਿਹਨੂੰ, ਉਹ ਫਤਵਾ ਲੋਕਾਂ ਨੂੰ ਮਨਜ਼ੂਰ ਆ, ਪਰ ਇਹ ਇੱਦਾਂ ਦਾ ਧੱਕਾ ਕਦੇ ਨਹੀਂ ਹੋਇਆ।
ਬਿਲਕੁਲ ਸਰ।
ਇਸ ਲਈ ਹੁਣ ਲੋਕ ਖੁਦ ਹੀ ਜੋ SC ਵਰਗਾ ਭਾਈਚਾਰਾ ਸਾਡੇ ਮਜ਼ਦੂਰ ਭਰਾ, ਉਹ ਵੀ ਯਾਦ ਕਰਨ ਲੱਗ ਗਏ, ਜਿੰਨੀਆਂ ਸਹੂਲਤਾਂ ਜਿਹੜੀਆਂ ਕਣਕ ਆ ਰਹੀ ਸੀ ਜਾਂ ਆਟਾ ਦਾਲ ਸਕੀਮਾਂ ਸਾਰੀਆਂ ਉਹ ਵੀ ਬੰਦ ਕਰਤੀਆਂ ਇਹਨਾਂ ਨੇ।
ਜੀ ਸਰ। ਬਿਲਕੁਲ ਸਰ। ਹੁਣ ਸਾਡੇ ਨਾਲ BJP ਆਗੂ ਦੇ ਉਮੀਦਵਾਰ ਜੁੜ ਚੁੱਕੇ ਨੇ ਤੇ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਜੀ। ਗੁਰਚਰਨ ਸਿੰਘ ਸਿੱਧੂ।
ਠੀਕ ਹੈ ਸਰ, ਤੇ ਤੁਸੀਂ ਆਪਣੀ ਪਾਰਟੀ ਤੋਂ ਕੀ ਉਮੀਦ ਰੱਖਦੇ ਹੋ?
ਦੇਖੋ ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਪੰਜਾਬ ਦਾ ਮਾਹੌਲ ਦੂਸਰੀਆਂ ਪਾਰਟੀਆਂ ਨੇ ਜਾਂ ਮੌਜੂਦਾ ਸਰਕਾਰਾਂ ਨੇ ਖਰਾਬ ਕੀਤਾ ਹੋਇਆ ਵਾ, ਸਾਡੀ ਉਮੀਦ ਆ ਵੀ BJP 27 ਚ
ਜੀ।
ਹਾਂਜੀ,
ਆਊਗੀ ਤਾਂ ਪੰਜਾਬ 'ਚ ਕੁਛ ਖੁਸ਼ਹਾਲੀ ਆਉਣ ਦੇ ਚਾਂਸ ਹੈ, ਹਾਂਜੀ, ਸੁਧਾਰ ਹੋਊਗਾ ਜੀ।
ਸੁਧਾਰ ਹੋਊਗਾ। ਹਾਂਜੀ, ਬਿਲਕੁਲ ਸਰ।
ਹਾਂਜੀ।
ਤੇ ਸਰ, ਤੁਹਾਡੇ ਮੁਤਾਬਿਕ ਤੁਹਾਡੇ ਪਿੰਡ ਦੀ ਕੀ ਸਮੱਸਿਆ ਸਭ ਤੋਂ ਵੱਡੀ ਜੋ ਹਜੇ ਤੱਕ ਸੁਧਰੀ ਨਹੀਂ ਹੈ?
ਦੇਖੋ ਜੀ, ਮੇਰੇ ਪਿੰਡ 'ਚ ਐਸੀ ਸਮੱਸਿਆ ਕੋਈ ਨਹੀਂ ਵੀ ਜਿਹਦਾ ਹੱਲ ਨਹੀਂ ਹੋਇਆਗਾ।
ਹਾਂਜੀ, ਬਿਲਕੁਲ ਸਰ।
ਤਕਰੀਬਨ ਮੇਰਾ ਪਿੰਡ ਖੁਸ਼ਹਾਲ ਆ, ਵਧੀਆ ਵਾ, ਸੜਕਾਂ ਵਧੀਆ ਵਾ, ਗਲੀਆਂ ਨਾਲੀਆਂ ਜੋ ਕਾਫੀ ਸਮੇਂ ਤੋਂ ਠੀਕ ਆ, ਬਿਲਕੁਲ ਫਿੱਟ ਆ ਜੀ।
ਹਾਂਜੀ ਸਰ।
ਹਾਂਜੀ, ਕੋਈ ਪ੍ਰੋਬਲਮ ਨਹੀਂ ਮੇਰੇ ਪਿੰਡ ਦੀ।
ਠੀਕ ਹੈ ਸਰ। ਤੇ ਸਰ, ਜੋ ਸਰਕਾਰ ਆਊਗੀ ਬੀਜੇਪੀ ਦੀ, ਤੁਹਾਨੂੰ ਕੀ ਲੱਗਦਾ ਕਿ ਉਹ ਸੁਧਾਰ ਲੈ ਕੇ ਆਊਗੀ?
ਬਿਲਕੁਲ ਲੈ ਕੇ ਆਊ। ਯੂਪੀ ਨੂੰ ਦੇਖ ਲਓ ਤੁਸੀਂ, ਗੈਂਗਸਟਰਵਾਦ ਜਿੰਨਾ ਉੱਥੇ ਸੀਗਾ, ਨਸ਼ਾ ਸੀ ਜਾਂ ਮੰਨ ਲਓ ਕਤਲੇਆਮ ਸੀ, ਉਹ ਸਭ ਕੁਝ ਖਤਮ ਹੈ ਜੀ।
ਜੀ ਸਰ। ਜੀ। ਹਾਂਜੀ। ਜੀ ਸਰ। ਤੇ ਸਰ, ਲੋਕਾਂ ਵੱਲੋਂ ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਹਾਂਜੀ। ਲੋਕਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲਿਆ। ਲੋਕ ਇਹ ਕਹਿ ਰਿਹਾ ਵੀ ਜੇ ਬੀਜੇਪੀ ਆਊਗੀ ਤਾਂ ਪੰਜਾਬ 'ਚ ਹੱਲ ਆ, ਨਹੀਂ ਤਾਂ ਅਦਰਵਾਈਜ਼ ਕੋਈ ਹੱਲ ਨਹੀਂ।
ਹਾਂਜੀ। ਜੀ ਸਰ।
ਹਾਂਜੀ।
ਸਰ, ਤੇ ਹੁਣ ਤੱਕ ਸਾਨੂੰ ਤਾਂ ਨਹੀਂ ਪਤਾ, ਪਰ ਕਿੰਨੀ VOTING ਚੱਲ ਰਹੀ ਹੈ ਅੰਦਰ?
ਨਹੀਂ, ਮੈਂ ਰਾਊਂਡ 'ਤੇ ਸੀਗਾ, ਹੁਣ ਮੈਂ ਰਾਊਂਡ ਤੋਂ ਆਇਆ ਵਾਂ, ਮੈਂ ਹਜੇ ਅੰਦਰ ਜਾਣਾ ਵਾਂ, ਦੇਖਣਾ ਵੀ ਕਿੰਨੀ ਪੋਲ ਹੋਈ ਹੈ ਕਿੰਨੀ ਨਹੀਂ।
ਠੀਕ ਹੈ ਸਰ। ਹਾਂਜੀ ਸਰ।
ਹਾਂਜੀ।
ਤੇ ਬਾਕੀ ਰਿਜ਼ਲਟ ਤਾਂ ਸ਼ਾਮ ਤੱਕ ਆਈ ਜਾਣਾ ਹੈ, ਪਰਸੋਂ ਤੱਕ ਆਈ ਜਾਣਾ ਹੈ।
ਨਹੀਂ ਨਹੀਂ ਨਹੀਂ। ਹਾਂਜੀ, ਬਿਲਕੁਲ ਬਿਲਕੁਲ।
ਤੇ ਸਰ, ਤੁਹਾਨੂੰ ਕੀ ਲੱਗਦਾ ਤੁਹਾਡੀ ਪਾਰਟੀ ਫਿਰ ਇਸ ਵਾਰ ਜਿੱਤੂਗੀ?
ਬਿਲਕੁਲ ਜਿੱਤੂਗੀ।
ਠੀਕ ਹੈ ਸਰ।
ਹਾਂਜੀ, ਕੋਈ ਸ਼ੱਕ ਨਹੀਂ।